ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਮੈਂ ਜਿਹੜਾ ਇਹ ਬਲਾਊਜ਼ ਬਣਾ ਰਹੀ ਹਾਂ, ਸਟੈਪ ਬਾਏ ਸਟੈਪ ਸਾਰਾ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਤੇ ਅੱਜ ਆਪਾਂ Part ਚਾਰ ਵਿੱਚ ਜਿਹੜਾ ਆਪਣਾ ਇਸ ਦਾ ਗਲਾ ਉਹ ਬਣਾਵਾਂਗੇ, ਕਰੋਸ਼ੀਏ ਨਾਲ ਗਲਾ ਬਣਾਵਾਂਗੇ ਆਪਾਂ, ਇਸ ਤਰ੍ਹਾਂ ਕਿੰਗਰੀ ਲਗਾਵਾਂਗੇ ਕਰੋਸ਼ੀਏ ਨਾਲ। ਤੇ ਉਹ ਮੈਂ ਤੁਹਾਨੂੰ ਦੱਸਾਂਗੀ ਅੱਜ ਵੀ ਕਿਸ ਤਰ੍ਹਾਂ ਆਪਾਂ ਜਿਹੜਾ ਇਹ ਗਲਾ ਬਣਾਵਾਂਗੇ, ਠੀਕ ਹੈ। ਇਸ ਤਰ੍ਹਾਂ ਮੇਰੇ ਕੋਲ ਕਰੋਸ਼ੀਆ ਗਿਆਰਾਂ ਨੰਬਰ ਕਰੋਸ਼ੀਆ ਇਸ ਤਰ੍ਹਾਂ ਮੇਰੇ ਕੋਲ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਕਿੰਗਰੀ ਲਗਾਉਣਾ। ਜਿਹੜਾ ਆਪਣਾ ਇਸ ਤਰ੍ਹਾਂ ਇਹ ਮੋਢੇ ਦਾ ਜੋੜ ਹੈ, ਇੱਥੋਂ ਆਪਾਂ ਸ਼ੁਰੂ ਕਰਾਂਗੇ ਗਲੇ ਉੱਪਰ ਕਿੰਗਰੀ ਲਗਾਉਣੀ। ਫਿਰ ਇੱਥੇ ਆਣ ਕੇ ਆਪਾਂ ਇਸ ਤਰ੍ਹਾਂ ਬੰਦ ਕਰ ਦਾਂਗੇ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਜਿਹੜੀ ਆਪਾਂ ਇੱਥੋਂ ਸ਼ੁਰੂ ਕਰਾਂਗੇ ਜੋੜ ਤੋਂ ਤੇ ਇੱਥੇ ਹੀ ਬੰਦ ਕਰਾਂਗੇ। ਇਸ ਤਰ੍ਹਾਂ ਆਪਾਂ ਕਰੋਸ਼ੀਆ ਉੱਪਰਲੀ ਚੈਨ ਵਿੱਚ ਦੀ ਕੱਢ ਕੇ ਪਹਿਲਾਂ ਆਪਾਂ ਇੱਥੇ ਨੋਟ ਲਗਾ ਲੈਣੀ ਹੈ। ਇਸ ਤਰ੍ਹਾਂ ਇਸ ਤਰ੍ਹਾਂ ਥ੍ਰੈਡ ਕੱਢ ਕੇ ਪਹਿਲਾਂ ਆਪਾਂ ਲਗਾਵਾਂਗੇ ਇਸ ਤਰ੍ਹਾਂ ਨੋਟ, ਇਸ ਤਰ੍ਹਾਂ। ਹੁਣ ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇੱਕ ਵਾਰ ਕਰੋਸ਼ੀਆ ਕੱਢ ਕੇ ਇਸ ਤਰ੍ਹਾਂ ਇਸ ਤਰ੍ਹਾਂ ਥ੍ਰੈਡ ਕੱਢ ਲੈਣਾ ਆਪਾਂ, ਫਿਰ ਕਰੋਸ਼ੀਏ ਉੱਪਰ ਵਾਲ ਪਾਉਣਾ, ਫਿਰ ਦੂਸਰੀ ਵਾਰ ਕਰੋਸ਼ੀਆ ਇਸ ਤਰ੍ਹਾਂ ਕੱਢਣਾ ਆਪਾਂ। ਇਸ ਤਰ੍ਹਾਂ ਆਪਣੇ ਕੋਲ ਇਹ ਤਿੰਨ ਕੁੰਡੇ ਕਹਿ ਲਓ, ਤਿੰਨ ਹੋ ਗਏ, ਠੀਕ ਹੈ। ਫਿਰ ਦੋ ਵਿੱਚ ਦੀ ਇਸ ਤਰ੍ਹਾਂ ਕਰੋਸ਼ੀਆ ਕੱਢ ਦੇਣਾ। ਫਿਰ ਹੁਣ ਫਿਰ ਆਪਣੇ ਕੋਲ ਇੱਥੇ ਦੋ ਕੁੰਡੇ ਇਸ ਤਰ੍ਹਾਂ, ਫਿਰ ਦੋ ਵਿੱਚ ਦੀ ਇਸ ਤਰ੍ਹਾਂ ਕੱਢ ਦੇਣਾ। ਫਿਰ ਆਪਾਂ ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਵਲ ਪਾ ਕੇ ਉਸੇ ਚੈਨ ਵਿੱਚ ਦੀ ਫੇਰ ਦੁਬਾਰਾ ਇਸ ਤਰ੍ਹਾਂ, ਇਸੇ ਤਰ੍ਹਾਂ ਕਰਕੇ ਆਪਾਂ ਸੱਤ ਵਾਰ ਕਰੋਸ਼ੀਆ ਇਸ ਤਰ੍ਹਾਂ ਕੱਢ ਲੈਣਾ। ਦੋ, ਇਹ ਆਪਣਾ ਤੀਸਰੀ ਵਾਰ ਇਸ ਤਰ੍ਹਾਂ, ਤਿੰਨ, ਚਾਰ, ਪੰਜ, ਪੰਜ, ਛੇ, ਇਸ ਤਰ੍ਹਾਂ। ਹੁਣ ਆਪਾਂ ਸੱਤਵੀਂ ਵਾਰ ਉਸੇ ਤਰ੍ਹਾਂ ਫੇਰ ਇਸ ਤਰ੍ਹਾਂ ਕਰੋਸ਼ੀਆ ਕੱਢਾਂਗੇ, ਫਿਰ ਉਸੇ ਤਰ੍ਹਾਂ ਬਣਾ ਲਾਂਗੇ ਇਸ ਤਰ੍ਹਾਂ।
ਹੁਣ ਆਪਾਂ ਇਸ ਤਰ੍ਹਾਂ ਇੱਕ ਚੈਨ ਛੱਡ ਕੇ ਅਗਲੀ ਚੈਨ ਵਿੱਚ ਦੀ ਇਸ ਤਰ੍ਹਾਂ ਕਰੋਸ਼ੀਆ ਕੱਢ ਕੇ ਆਪਾਂ ਇਸ ਤਰ੍ਹਾਂ ਦੋ ਕੁੰਡੇ ਹੋ ਗਏ, ਇਸ ਤਰ੍ਹਾਂ ਆਪਣੇ ਕੋਲੇ ਦੋ ਦਾ ਇੱਕ ਬਣਾ ਦਾਂਗੇ ਇਸ ਤਰ੍ਹਾਂ। ਫਿਰ ਅੱਗੇ ਆਪਾਂ ਦੋ ਵਾਰ ਚੈਨ ਬਣਾ ਕੇ ਇਸ ਤਰ੍ਹਾਂ ਇੱਕ, ਦੋ, ਅੱਗੇ ਫੇਰ ਆਪਾਂ ਇਸ ਤਰ੍ਹਾਂ ਦੋ ਚੈਨ ਛੱਡ ਕੇ ਇਸ ਤਰ੍ਹਾਂ ਜਿਹੜੀ ਉੱਪਰ ਦੋ ਚੈਨ ਇਸ ਤਰ੍ਹਾਂ ਤੀਸਰੀ ਚੈਨ ਵਿੱਚ ਦੀ ਫੇਰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕੱਢਾਂਗੇ। ਫਿਰ ਦੋ ਤੋਂ ਆਪਾਂ ਇੱਕ ਬਣਾ ਦਾਂਗੇ ਇਸ ਤਰ੍ਹਾਂ। ਫਿਰ ਆਪਾਂ ਉਸੇ ਤਰ੍ਹਾਂ ਬਣਾਵਾਂਗੇ, ਕਰੋਸ਼ੀਏ ਉੱਪਰ ਵਲ ਪਾ ਕੇ ਉਸੇ ਚੈਨ ਵਿੱਚ ਦੀ ਸੱਤ ਵਾਰ ਉਸ ਤਰ੍ਹਾਂ ਬਣਾ ਲਾਂਗੇ। ਇਸ ਤਰ੍ਹਾਂ ਇੱਕ ਵਾਰ ਹੋ ਗਿਆ, ਫਿਰ ਉਸੇ ਤਰ੍ਹਾਂ ਉਸੇ ਚੈਨ ਵਿੱਚ ਦੂਸਰੀ ਵਾਰ ਇਸ ਤਰ੍ਹਾਂ, ਫਿਰ ਤੀਸਰੀ ਵਾਰ ਇਸ ਤਰ੍ਹਾਂ, ਇਸੇ ਤਰ੍ਹਾਂ ਕਰਕੇ ਸੱਤ ਵਾਰ ਆਪਾਂ ਇਸੇ ਚੈਨ ਵਿੱਚ ਇਸ ਤਰ੍ਹਾਂ ਬਣਾਵਾਂਗੇ। ਚਾਰ, ਫਿਰ ਪੰਜਵੀਂ ਵਾਰ ਇਸ ਤਰ੍ਹਾਂ, ਫਿਰ ਉਸੇ ਤਰ੍ਹਾਂ ਛੇ, ਹੁਣ ਸੱਤਵੀਂ ਵਾਰ ਫਿਰ ਉਸੇ ਤਰ੍ਹਾਂ ਇਸ ਤਰ੍ਹਾਂ। ਤਾਂ ਇਸ ਤਰ੍ਹਾਂ ਜਿਹੜੀ ਕਿੰਗਰੀ ਬਣਦੀ ਜਾਊਗੀ। ਫਿਰ ਆਪਾਂ ਉਸੇ ਤਰ੍ਹਾਂ ਇੱਕ ਚੈਨ ਛੱਡ ਕੇ ਇਸ ਤਰ੍ਹਾਂ ਫਿਰ ਇਸ ਤਰ੍ਹਾਂ ਵਲ ਨਹੀਂ ਪਾਉਣਾ ਕਰੋਸ਼ੀਏ ਉੱਪਰ, ਉਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਉੱਪਰਲੀ ਚੈਨ ਵਿੱਚੋਂ ਇਸ ਤਰ੍ਹਾਂ ਫਿਰ ਦੋ ਦਾ ਇੱਕ ਕਰ ਦਿਆਂਗੇ। ਫਿਰ ਉਸੇ ਤਰ੍ਹਾਂ ਇੱਕ, ਦੋ, ਦੋ ਚੈਨ ਛੱਡ ਕੇ ਫਿਰ ਕਰੋਸ਼ੀਆ ਉੱਪਰਲੀ ਚੈਨ ਵਿੱਚ ਦੀ ਇਸ ਤਰ੍ਹਾਂ ਕੱਢਣਾ ਇਸ ਤਰ੍ਹਾਂ। ਹੁਣ ਇਸੇ ਆਪਾਂ ਉੱਪਰਲੀ ਚੈਨ ਵਿੱਚੋਂ ਸੱਤ ਵਾਰ ਕਰੋਸ਼ੀਆ ਉਸੇ ਤਰ੍ਹਾਂ ਬਣਾਵਾਂਗੇ। ਇੱਕ ਵਾਰ ਹੋ ਗਿਆ, ਫਿਰ ਉਸੇ ਤਰ੍ਹਾਂ ਇਸ ਤਰ੍ਹਾਂ ਦੋ ਵਾਰ, ਫਿਰ ਉਸੇ ਤਰ੍ਹਾਂ ਤਿੰਨ ਵਾਰ ਉਸੇ ਤਰ੍ਹਾਂ ਬਣਾ ਲਿਆ, ਫਿਰ ਉਸੇ ਤਰ੍ਹਾਂ ਚਾਰ, ਫਿਰ ਉਸੇ ਤਰ੍ਹਾਂ ਪੰਜ, ਫਿਰ ਉਸੇ ਤਰ੍ਹਾਂ ਬਣਾਵਾਂਗੇ ਛੇ, ਫਿਰ ਉਸੇ ਤਰ੍ਹਾਂ ਸੱਤ। ਇਸ ਤਰ੍ਹਾਂ ਸੱਤ ਵਾਰ ਆਪਾਂ ਇਸ ਤਰ੍ਹਾਂ ਕਰੋਸ਼ੀਆ ਬਣਾ ਲੈਣਾ ਉਸੇ ਚੈਨ ਵਿੱਚੋਂ। ਫਿਰ ਉਸੇ ਤਰ੍ਹਾਂ ਇੱਕ ਚੈਨ ਛੱਡ ਕੇ ਫਿਰ ਇਸ ਤਰ੍ਹਾਂ ਉੱਪਰਲੀ ਚੈਨ ਵਿੱਚੋਂ ਫਿਰ ਉਸੇ ਤਰ੍ਹਾਂ ਦੋ ਕੁੰਡੇ ਹੋ ਗਏ ਆਪਣੇ, ਦੋ ਦਾ ਇੱਕ ਕਰ ਦੇਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ, ਦੋ ਵਾਰ ਇਸ ਤਰ੍ਹਾਂ ਚੈਨ ਬਣਾ ਕੇ ਇੱਕ, ਦੋ, ਦੋ ਚੈਨ ਛੱਡ ਕੇ ਫਿਰ ਤੀਸਰੀ ਚੈਨ ਵਿੱਚੋਂ ਆਪਾਂ ਫਿਰ ਉਸੇ ਤਰ੍ਹਾਂ ਫਿਰ ਇਹ ਦੋ ਦਾ ਇੱਕ ਕਰਾਂਗੇ, ਫਿਰ ਉਸੇ ਤਰ੍ਹਾਂ ਸੱਤ ਵਾਰ ਫਿਰ ਬਣਾਵਾਂਗੇ। ਇਸ ਤਰ੍ਹਾਂ ਤਿੰਨ ਤੋਂ ਦੋ, ਦੋ ਤੋਂ ਇੱਕ, ਇੱਕ ਵਾਰ ਹੋ ਗਿਆ। ਫਿਰ ਉਸੇ ਤਰ੍ਹਾਂ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ। ਇਸੇ ਤਰ੍ਹਾਂ ਆਪਾਂ ਅੱਗੇ ਗਲਾ ਜਿਹੜਾ ਬਣਾਉਂਦੇ ਜਾਣਾ ਇਸ ਤਰ੍ਹਾਂ, ਤਾਂ ਇਸ ਤਰ੍ਹਾਂ ਜਿਹੜਾ ਗਲਾ ਬਣਦਾ ਜਾਂਦਾ ਹੈ। ਇਸੇ ਤਰ੍ਹਾਂ ਮੈਂ ਲਾਸਟ ਤੱਕ ਬਣਾ ਲੈਣੀ ਹੈ ਤੇ ਫਿਰ ਤੁਹਾਨੂੰ ਜਿਹੜਾ ਗਲਾ ਦਿਖਾਵਾਂਗੀ ਵੀ ਕਿਸ ਤਰ੍ਹਾਂ ਆਪਣਾ ਗਲਾ ਜਿਹੜਾ ਬਣ ਕੇ ਆਇਆ ਹੈ। ਇਸ ਤਰ੍ਹਾਂ ਕਿਨਾਰੀ ਲਗਾਉਂਦੀ ਹੋਈ ਮੈਂ ਹੁਣ ਆ ਗਈ ਲਾਸਟ ਤੇ। ਲਾਸਟ ਤੇ ਆਪਾਂ ਉਸੇ ਤਰ੍ਹਾਂ ਹੀ ਫੇਰ ਉਸੇ ਤਰ੍ਹਾਂ ਸੱਤ ਵਾਰ ਫੇਰ ਆਪਾਂ ਇਸੇ ਤਰ੍ਹਾਂ ਕਰੋਸ਼ੀਆ ਬਣਾਉਣਾ। ਇਸ ਤਰ੍ਹਾਂ ਦੋ ਦਾ ਇੱਕ ਕਰਤਾ ਆਪਾਂ ਇਸ ਤਰ੍ਹਾਂ, ਫੇਰ ਉਸ ਉਸੇ ਤਰ੍ਹਾਂ ਤਿੰਨ ਤੋਂ ਦੋ, ਦੋ ਤੋਂ ਇੱਕ, ਇੱਕ ਵਾਰ ਹੋ ਗਿਆ ਆਪਣਾ, ਠੀਕ ਹੈ। ਫਿਰ ਉਸੇ ਤਰ੍ਹਾਂ ਦੂਸਰੀ ਵਾਰ, ਫਿਰ ਉਸੇ ਤਰ੍ਹਾਂ ਤੀਸਰੀ ਵਾਰ, ਚਾਰ, ਫਿਰ ਉਸੇ ਤਰ੍ਹਾਂ ਪੰਜ, ਫਿਰ ਉਸੇ ਤਰ੍ਹਾਂ ਛੇ, ਫਿਰ ਉਸੇ ਤਰ੍ਹਾਂ ਸੱਤ, ਠੀਕ ਹੈ। ਤੇ ਹੁਣ ਆਪਾਂ ਇੱਥੇ ਇਹਨੂੰ ਬੰਦ ਕਰਨਾ, ਤਾਂ ਆਪਾਂ ਕੀ ਕਰਨਾ ਹੈ, ਇਸ ਤਰ੍ਹਾਂ ਆਪਾਂ ਚੈਨ ਵਿੱਚੋਂ ਜਿਹੜਾ ਚੈਨ ਵਿੱਚੋਂ ਇਸ ਤਰ੍ਹਾਂ ਕਰੋਸ਼ੀਆ ਕੱਢ ਕੇ ਤਾਂ ਹੁਣ ਆਪਾਂ ਇਹਨੂੰ ਇੱਥੋਂ ਬੰਦ ਕਰਾਂਗੇ। ਇਸ ਤਰ੍ਹਾਂ ਕਰਕੇ ਦੋ ਦਾ ਇੱਕ ਬਣਾ ਦਾਂਗੇ ਆਪਾਂ, ਠੀਕ ਹੈ। ਹੁਣ ਆਪਾਂ ਇੱਥੇ ਨੋਟ ਲਗਾ ਦੇਣੀ ਹੈ, ਥ੍ਰੈਡ ਨੂੰ ਆਪਾਂ ਕੱਟ ਲੈਣਾ ਇਸ ਤਰ੍ਹਾਂ ਕਰਕੇ, ਤੇ ਹੁਣ ਇੱਥੇ ਲਗਾ ਦੇਣੀ ਹੈ ਆਪਾਂ ਨੋਟ। ਜਿਹੜਾ ਆਪਣਾ ਇਹ ਥ੍ਰੈਡ ਆ ਆਪਾਂ ਕਰੋਸ਼ੀਏ ਨਾਲ ਇਸ ਤਰ੍ਹਾਂ ਇਹਨੂੰ ਵਿੱਚ ਕਰ ਦੇਣਾ, ਜਿਹੜੇ ਆਪਣੇ ਮੋਢੇ ਵਾਲੇ ਥ੍ਰੈਡ ਹੈ ਤੇ ਇਸ ਤਰ੍ਹਾਂ।
ਇਸ ਤਰ੍ਹਾਂ ਕਰਕੇ ਕਰੋਸ਼ੀਏ ਨਾਲ ਮੈਂ ਇਹਨਾਂ ਥ੍ਰੈਡ ਜਿਹੜੇ ਥ੍ਰੈਡ ਆਪਣੇ ਇਹ ਇਸ ਤਰ੍ਹਾਂ ਇਹਨਾਂ ਨੂੰ ਵਿੱਚ ਕਰ ਦੂੰਗੀ। ਹੁਣ ਆਪਣੇ ਦੋਨਾਂ ਗਲਿਆਂ ਤੇ ਇਸ ਤਰ੍ਹਾਂ ਲੈਸ ਲਗਾ ਲਈ ਆਪਾਂ ਇਸ ਤਰ੍ਹਾਂ, ਤੇ ਦੋਨੇ ਗਲੇ ਬਣ ਕੇ ਜਿਹੜੇ ਤਿਆਰ ਹੋ ਗਏ। ਬਹੁਤ ਹੀ ਸੋਹਣੀ ਲੈਸ ਲੱਗੀ ਹੈ ਇਸ ਤਰ੍ਹਾਂ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਲੈਸ ਲੱਗ ਜਾਂਦੀ ਆ ਗਲੇ ਤੇ। ਦੋਨੇ ਗਲੇ ਜਿਹੜੇ ਬਲਾਊਜ਼ ਦੇ ਸੇਮ ਆ, ਇੱਕੋ ਜਿਹੇ ਗਲੇ ਆ, ਤੇ ਇਸ ਤਰ੍ਹਾਂ ਲੈਸ ਲਗਾਉਣ ਨਾਲ ਦੋਨੇ ਗਲੇ ਜਿਹੜੇ ਆਪਣੇ ਇਸ ਤਰ੍ਹਾਂ ਤਿਆਰ ਹੋ ਗਏ। ਤੁਹਾਨੂੰ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਇਹਦੇ ਨਾਲ ਜਿਹੜਾ ਹੌਸਲਾ ਮਿਲਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।